ਲਓ ਜੀ, ਸਮਰ ਦਾ ਲੈ ਲਿਆ ਸੈਂਪਲ। ਸਮਰ, ਡਾਕਟਰ ਸਾਹਿਬ ਨੇ ਸੈਂਪਲ ਲੈ ਲਿਆ। ਆ ਰਿਹਾ ਸੈਂਪਲ।
ਵਾਹ ਬਈ ਵਾਹ, ਰੋਂਦਾ ਨਹੀਂ।
ਸੈਂਪਲ ਲੈ ਲਿਆ ਤੇ ਹੁਣ ਇਹਦਾ ਵੀ ਉਹ ਹੋਊਗਾ, ਰਿਪੋਰਟ ਆਊਗੀ।
ਰੋਈ ਜਾਂਦਾ ਹੈਗਾ।
ਰੋ ਪਿਆ ਉਵੇਂ ਹਿੱਲਿਆ ਹੁੱਲਿਆ ਤਾਂ ਨਹੀਂ ਹੈ ਨਾ ਡਾਕਟਰ?
ਹਾਂ, ਹਿੱਲਿਆ ਨੀ।
ਹਿੱਲਿਆ ਹੁੱਲਿਆ ਨਹੀਂ ਹੈ, ਯੋਧਾ ਬੰਦਾ ਹੈ ਤਾਂ।
ਮੈਂ ਨਹੀਂ ਕਦੋਂ ਹੁੰਦਾ।
ਹੈ
ਤੂੰ ਵੀ ਜ਼ਿਆਦਾ ਹੀ ਹੈ।
ਸੈਂਪਲ ਲੈ ਲਿਆ, ਹੁਣ ਰਿਪੋਰਟ ਆਊਗੀ, ਫਿਰ ਦਵਾਈ ਦਵਾਵਾਂਗੇ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸਿਹਤ ਜਿਹੜੀ ਹੈ ਡਾਊਨ ਚੱਲ ਰਹੀ ਹੈ, 2 ਦਿਨ ਹੋ ਗਏ ਟਾਈਫਾਇਡ ਹੋ ਗਿਆ, ਨਾਲ ਪਲੇਟਾਂ ਘਟ ਗਈਆਂ, 1,24,000 ਪਲੇਟਾਂ ਰਹਿ ਗਈਆਂ ਜਿਹੜੀਆਂ ਹੌਲੀ ਹੌਲੀ ਰਿਕਵਰ ਹੋ ਰਹੀਆਂ। ਰੈਸਟ ਤੇ ਸੀ ਅੱਜ ਸਾਰੀ ਦਿਹਾੜੀ ਇੱਥੇ ਬੈੱਡ ਤੇ ਹੀ, Sarbat ਤੇ ਮੈਂ ਤੇ ਸਮਰ। ਸਮਰ ਨੂੰ ਵੀ ਬੁਖਾਰ ਥੋੜ੍ਹਾ ਥੋੜ੍ਹਾ ਹੈਗਾ।
ਟੀਕਾ ਲਵਾਇਆ ਅੱਜ।
ਇਹਦਾ ਉਹ ਭੇਜਿਆ ਪੁੱਤ ਸੈਂਪਲ,
ਮੈਂ ਤਾਂ ਟੀਕਾ ਲਗਾਉਣਾ।
ਸਮਰ ਦਾ ਸੈਂਪਲ ਜਿਹੜਾ ਭੇਜਿਆ
ਖੂਨ ਕੱਢਿਆ।
ਤੇ ਸਮਰ ਦਾ ਸੈਂਪਲ ਆਉਣ ਵਾਲਾ ਬਸ, ਹੁਣ ਰਿਪੋਰਟ ਆਉਣ ਵਾਲੀ ਹੈ। ਫਿਰ ਇਹ ਤੋਂ ਰਿਪੋਰਟ ਦੇਖ
ਤੇ ਟੀਕਾ ਲੱਗੂਗਾ, ਟੀਕਾ।
ਕੇ ਡਾਕਟਰ ਦਵਾਈ ਦੇ ਦੂਗਾ। ਤੇ ਦਾਸ ਦੀ ਜਿਹੜੀ ਸਿਹਤ ਡਾਊਨ ਹੀ ਹੈ, ਕਮਜ਼ੋਰੀ ਜੀ ਬਾਹਲੀ ਆਈ ਪਈ ਹੈ, ਰੈਸਟ ਤੇ ਹੀ ਹੈ। ਚਲੋ ਪਰਮਾਤਮਾ ਕਿਰਪਾ ਕਰੇ, ਵਾਹਿਗੁਰੂ।
ਮੈਂ ਤਾਂ ਬਾਂਹ ਦੁਖਦੀ ਆ।
ਬਾਂਹ ਕਾਹਦੇ ਨਾਲ ਦੁਖਦੀ?
ਜਿੱਥੋਂ ਖੂਨ ਕੱਢਿਆ ਸੀਗਾ।
ਉਹਦੇ ਨਾਲ ਦੁਖਦੀ ਹੈ ਨਾ।
ਰੋਇਆ ਵੀ ਨਹੀਂ। ਰੋਇਆ ਵੀ ਨਹੀਂ। ਰੋਇਆ ਵੀ ਨਹੀਂ।
ਸਰਬੱਤੇ ਨੂੰ ਆਏ ਨੂੰ ਕਿੰਨਾ ਚਿਰ ਹੋ ਗਿਆ? ਸਰਬੱਤੇ, ਕਿੰਨਾ ਚਿਰ ਹੋ ਗਿਆ ਨਾ ਤੈਨੂੰ ਆਏ ਨੂੰ?
ਇੱਕ ਮਿੰਟ।
ਉਹ 3 ਘੰਟੇ ਹੋ ਗਏ, ਤੂੰ ਹਜੇ ਡਰੈਸ ਨਹੀਂ ਬਦਲੀ, ਵੇਖ ਲੈ ਨਾ। ਸਮਰ ਦੇਖ ਲੈ, ਸਰਬੱਤੇ ਨੂੰ ਆਏ ਨੂੰ ਕਿੰਨਾ ਚਿਰ ਹੋ ਗਿਆ ਨਾ?
ਆਲਸੀ ਆਲਸੀ।
ਆਲਸੀ ਹੈ ਨਾ, ਫੋਨ ਚਲਾਈ ਜਾਂਦੀ, ਡਰੈਸ ਨਹੀਂ ਬਦਲੀ ਕਦੋਂ ਦੀ।
ਫੋਨ ਥੋੜੀ ਚਲਾਉਣਾ, ਡਰਾਇੰਗ ਸਿੱਖਦਾ।
ਹੋਰ ਕੀ ਕਰ।
ਆ ਵੇਖੋ, ਮੈਂ ਡਰਾਇੰਗ ਬਣਾਈ ਹੈ।
ਆ ਮੈਂ ਬਣਾਈ ਹੈ।
ਸਰਬੱਤੇ ਨੇ ਬਣਾਈ ਹੈ ਪੁੱਤ।
ਰਿਪੋਰਟ ਨਹੀਂ ਆਈ ਮੇਰੀ।
ਆਊਗੀ ਰਿਪੋਰਟ ਵੀ।
ਮੈਂ ਤਾਂ ਬਾਹਰ ਲੱਗੀ।
ਕਰਦੇ ਆ ਡਾਕਟਰ ਨੂੰ ਫੋਨ।
ਅੱਛਾ ਕਰੋ।
ਗੁਰਮੁਖ ਪਿਆਰਿਓ, ਡਾਕਟਰ ਨੂੰ ਫੋਨ ਕਰਦੇ ਹਾਂ ਹੁਣ, ਸਮਰ ਦੀ ਵੀ ਰਿਪੋਰਟ ਆਉਣ ਵਾਲੀ ਹੈ। ਅਰਦਾਸ ਕਰ ਬਾਬਾ ਜੀ ਨੋਰਮਲ ਆਵੇ ਬਸ।
ਨਾਰਮਲ ਆਊਗੀ।
ਬਾਬਾ ਜੀ ਕਿਰਪਾ ਕਰਨਗੇ, ਨੋਰਮਲ ਆਊਗੀ ਰਿਪੋਰਟ ਜਮਾ। ਉਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕਰਨੀ ਹੈ। ਰਾਗੀ ਕੀਰਤਨ ਕਰ ਰਹੇ ਆ। ਤੂੰ ਫੋਨ ਚਲਾ ਰਿਹਾ?
ਡਰਾਇੰਗ ਦੇਖਦਾ।
ਡਰਾਇੰਗ ਦੇਖਣ ਦੇ ਬਹਾਨੇ ਫੋਨ ਚਲਾਈ ਜਾਂਦੀ ਹੈ।
ਇੱਥੇ ਇਹ ਦੇਖੋ, ਡਰਾਇੰਗ ਤੋਂ ਦੇਖ ਕੇ ਆਉਣਾ।
ਬਹਾਨੇ ਲੱਭਦੀ ਹੈ ਨਾ।
ਫੋਨ ਵੀ ਚਲਾਈ ਜਾਂਦੀ ਹੈ ਨਾਲ ਫਿਰ।
ਲਓ ਜੀ, ਡਾਕਟਰ ਸਾਹਿਬ ਆ ਗਏ ਆ।
ਡਾਕਟਰ ਸਾਹਿਬ ਆ ਗਏ ਆ, ਸਮਰ ਦੀ ਰਿਪੋਰਟ ਵੀ ਆ ਗਈ ਹੈ ਨਾਰਮਲ। ਵਧਾਈਆਂ ਸਮਰ।
ਠਾਕੋ।
Thank you. Summer the report normal ਆਈ ਹੈ, ਮਹਾਰਾਜ ਦੀ ਕਿਰਪਾ ਹੋ ਗਈ ਹੈ। ਹਾਂਜੀ ਡਾਕਟਰ ਸਾਹਿਬ, ਨਾਰਮਲ ਹੈ?
ਡਾਕਟਰ ਸਾਹਿਬ ਘਰੇ ਜਾਣ।
WBC 6 ਹੈ, ਖੂਨ 12 ਗ੍ਰਾਮ ਹੈ ਦਾ, ਪਲੇਟਾਂ ਸਹੀ 1,80,000 ਹੈ।
ਹਾਂ, 1,80,000 ਅੱਧੀਆਂ ਦੇ ਦੇ।
ਟਾਈਫਾਇਡ ਨਾਰਮਲ ਹੈ।
ਅੱਛਾ,
ਟਾਈਫਾਇਡ ਨਾਰਮਲ ਹੈ, ESR ਵੀ ਨਾਰਮਲ ਹੀ ਹੈ ਸਭ।
ਮੈਨੂੰ ਭੇਜਿਓ।
ਇਹ
ਫਿਰ ਆਹ ਲੋੜ ਹੀ ਨਹੀਂ ਫਿਰ ਨਾ, ਉਹੀ ਦਵਾਈ ਦੇਈ ਜਾਂਦੇ ਨੇ।
ਦਵਾਈ ਤੋਂ ਦਈਓ, ਪਰ ਇੱਕ ਤਾਂ ਇੰਜੈਕਸ਼ਨ ਲਵਾ
ਲਵਾ ਲਾ, ਕੁਛ ਨਹੀਂ ਹੁੰਦਾ।
ਉਹ ਇੰਜੈਕਸ਼ਨ ਉਹ
ਹੁਣ ਕਿਉਂ ਲਵਾਉਣਾ?
ਦੋ।
ਜ਼ੁਕਾਮ ਦਾ ਲਵਾ
ਤਾਂ ਬੁਖਾਰ ਨਹੀਂ ਹੁੰਦਾ,
ਇੰਜੈਕਸ਼ਨ ਨਾਲ ਬੁਖਾਰ ਨਹੀਂ ਹੁੰਦਾ ਤੈਨੂੰ ਕਦੇ।
ਉਹ ਨਾ ਰੇਸ਼ਾ ਜਿਹਾ ਲਾ ਦੇ।
ਜ਼ਿਆਦਾ ਵਿਗੜੂਗਾ ਨਹੀਂ ਕੰਮ ਇਸ ਤਰ੍ਹਾਂ ਦਾ।
ਹਾਂ, ਰੇਸ਼ੇ ਨਾਲ ਹੁੰਦਾ।
ਹਾਂ, ਇੱਕ ਲਵਾ ਲਾ।
ਨਹੀਂ ਤਾਂ ਕੁਛ ਨਹੀਂ ਹੁੰਦਾ ਚੱਲ।
ਹੁਣ
ਬਾਂਹ 'ਚ ਹੀ ਲਾ ਦੋ ਡਾਕਟਰ ਸਾਹਿਬ, ਬਾਂਹ 'ਚ, ਬਾਂਹ 'ਚ ਹੀ ਲਾ ਦੋ, ਹਨਾ, ਬਾਂਹ 'ਚ ਹੀ ਲਵਾ ਲਾ, ਨਜ਼ਾਰਾ ਆ ਜਾਊ ਬਾਂਹ 'ਚ ਹੀ।
ਨਾਲ ਰੇਸ਼ਾ ਸੋ ਜੂ।
ਹੈਲੋ,
ਨਹੀਂ, ਬਾਅਦ ਚ ਨਹੀਂ ਲਾਉਂਦੇ, ਸਿਰ ਤੇ ਲਾਉਂਦੇ ਨੇ।
ਮੈਨੂੰ ਖੋਲੋ ਪਾਸੇ।
ਨਹੀਂ, ਫੇਰ ਨਹੀਂ ਲਵਾਉਂਦਾ।
ਚੱਲ ਵੇਖਦੇ ਹਾਂ।
ਪਾਸੇ ਜਮਾਂ ਨਹੀਂ ਲੱਗਦਾ।
ਸਵੇਰੇ ਲਾ ਜਾਓ,
ਹੁਣ ਵਧੀਆ ਬੁਖਾਰ ਉਤਰਿਆ ਹੋਇਆ, ਫਿਰ ਸਵੇਰੇ ਹੋਰ
ਸਵੇਰੇ ਲਾ ਜਾਓ।
ਨਹੀਂ, ਸਵੇਰੇ ਨਹੀਂ ਆਉਂਦੀ ਲਵਾ, ਮੈਨੂੰ
ਚੜ ਜਾਣਾ ਉੱਤੇ।
ਨਹੀਂ ਪੁੱਤ, ਲਵਾ ਲਾ ਟੀਕਾ।
ਮਜ਼ੇ ਨਹੀਂ ਆਉਂਗੇ।
ਲਵਾ ਲਵਾ ਲਾ, ਕੁਛ ਨਹੀਂ ਹੁੰਦਾ,
ਨਾਲੇ ਨਾ ਜ਼ੁਕਾਮ ਜ਼ੁਕੂਮ
ਬਾਂਹ ਤੇ ਲਵਾਉਣਾ, ਬਾਂਹ ਤੇ।
ਸਵੇਰ ਨੂੰ ਸਹੀ ਹੋ ਜਾਏਗਾ। ਬਾਂਹ ਤੇ ਫਿਰ ਡਾਕਟਰ ਕਹਿੰਦੇ ਨਹੀਂ ਲੱਗਣਾ।
ਹਾਂਜੀ, ਮੈਂ ਲਗਾਉਂਗਾ ਬਾਂਹ ਤੇ।
ਟੀਕਾ ਪਾਸੇ ਤੇ ਲਵਾਈਦਾ ਹੁੰਦਾ।
ਹਾਂਜੀ, ਮੈਂ ਲਗਾਉਂਗਾ।
ਇਹਨੂੰ ਕੀ ਹੈ?
ਹਾਂਜੀ, ਮੈਂ ਲਗਾਉਂਗਾ ਬਾਂਹ ਤੇ।
ਹੁਣ ਸਮਰ ਦੇ ਲੱਗੇਗਾ ਇੰਜੈਕਸ਼ਨ।
ਬਾਂਹ ਤੇ।
ਬਾਅਦ ਵਿੱਚ
ਇੰਨੇ ਜਾਣੇ ਵੇਖ ਰਹੇ ਆ।
ਹਾਂਜੀ, ਮੈਂ ਚੁੰਗਿਆ ਤੇ ਲਵਾਉਂਗਾ।
ਹੁਣ ਸਮਰ ਦੇ ਲੱਗਣ ਲੱਗਾ ਟੀਕਾ, ਹੈ ਨਾ ਸਮਰ?
ਤੁਸੀਂ ਕਿੱਥੇ ਹੋ?
ਸਮਰ ਤੇ ਟੀਕਾ ਲੱਗਣ ਲੱਗਿਆ ਤੇ ਬਾਥਰੂਮ ਕਰਕੇ ਆਇਆ ਹੈ।
ਹਾਂ,
ਓਏ, ਬਾਥਰੂਮ ਨਾ ਨਿਕਲ ਜੇ।
ਸਮਰ
ਚਲੋ,
ਪਾਪਾ ਜੀ,
ਜਿੰਨਾ ਹੀ ਡਰਦਾ ਨਾ, ਉਨਾ ਹੀ ਟੀਕਾ ਲੱਗ।
ਆ ਜਾਣਾ, ਕੋਈ ਨਹੀਂ।
ਬਹੁਤ ਪਾਪਾ ਜੀ, ਇਹਦਾ ਟੀਕਾ ਲੱਗਦਾ ਤੇ ਮੈਨੂੰ ਸੁਸੂ ਆਈ ਜਾਂਦਾ।
ਹੈ ਚੰਗਾ।
ਸਮਰ ਤੇ ਟੀਕਾ ਲੱਗਦਾ, Sarbat ਨੂੰ ਸੂਸੂ ਆ ਰਿਹਾ। ਜਾ ਕਰਿਆ ਬਾਜਾ ਵਿੱਚ ਨਾ ਕਰਦੀ
ਬਾਂਹ ਤੇ ਲਵਾ ਦੋ, ਬਾਂਹ ਤੇ।
ਹੈਂ। ਉਹ ਡਾਕਟਰ ਨੂੰ ਪੁੱਛ ਬਈ।
ਕਿੰਨੀ 11 ਸਾਲਾਂ ਦਾ
ਇੱਥੇ ਲਵਾਓ, ਇੱਥੇ। 11 ਮਹੀਨੇ ਲੱਗੇ।
ਯਾਰ ਮੈਂ ਚੱਲੀ ਜਾਂਦਾ।
ਨਹੀਂ, ਮੈਂ ਟੀਕਾ ਦੇ ਕੇ ਜਾਊਂਗਾ।
ਐਵੇਂ ਕਰ ਲਾ ਇਹ।
ਟੀਕਾ ਲੱਗ ਰਿਹਾ ਬਈ ਸਮਰ ਤੇ ਇੱਥੇ।
ਹੈ? ਯੋਧਾ ਬੰਦਾ ਹੈਗਾ, ਮਾੜਾ ਮੋਟਾ ਹੈਗਾ, ਦੱਸੋ ਤੁਸੀਂ।
ਬਸ ਲੱਗ ਗਿਆ, ਲੱਗ ਗਿਆ।
ਲੈ,
ਏ
ਹਾਂ ਹਾਂ, ਬਾਂਹ ਅਕੜਾਈ ਨਾ, ਅਕੜਾਈ ਨਾ ਬਾਹਾਂ।
ਦਾਤਰੇ ਪਾਏ ਹੋਏ ਆ ਤੇਰੇ, ਲੱਤ ਨਾ ਕੜਾਈ ਬਸ।
ਠੀਕ ਹੈ ਸਮਰ, ਕਿਵੇਂ ਆ?
ਇਹ
ਇਹ ਤਾਂ ਤਕੜਾ ਢੋਲਕੀ ਮਾਸਟਰ ਹੈ, ਮੈਂ ਤਾਂ ਕੱਲ ਵੇਖਿਆ ਨਾ।
ਇਹਦਾ ਪੂਰਾ ਮਾਸਟਰ ਹੈ ਢੋਲਕੀ ਦਾ।
ਢਿੱਲਾ ਢਿੱਲਾ ਢਿੱਲਾ, ਬਹੁਤ
ਢਿੱਲਾ ਚੜ।
ਢਿੱਲਾ ਛੱਡ, ਲੱਤ ਢਿੱਲੀ।
ਮਾਸਟਰ ਹੈ।
ਇਹ ਬਸ ਲੱਗ ਗਿਆ।
ਬਸ ਬਸ, ਇਹ ਮੇਰਾ ਪੁੱਤ ਸ਼ੇਰ ਬੱਗਾ।
ਇਹ
ਆ ਲੈ
ਚਾ
ਬਸ ਆ ਅਕੜਾ ਨਾ ਪੁੱਤ, ਅਕੜਾ ਨਾ, ਅਕੜਾ ਨਾ। ਬਸ ਲੱਗ ਗਿਆ,
ਲੈ ਸ਼ਾਬਾਸ਼, ਢਿੱਲਾ
ਪੋਲੀ ਰੱਖ, ਪੋਲੀ ਰੱਖ।
ਲੱਗ ਗਿਆ, ਲੱਗ ਗਿਆ ਟੀਕਾ ਮੇਰੇ ਬੁੱਗੇ ਦੇ। ਬਸ ਆ ਸਟicker ਵੇਖ ਲਵਾਏ ਹੱਥਾਂ ਤੇ।
ਲੈ।
ਉਹ ਕਿਵੇਂ ਕਰੀ ਜਾਂਦੀ ਹੈ।
ਇਹਦੇ ਕੀ ਹੋਈ ਜਾਂਦਾ? ਬਸ ਪੀੜ ਤਾਂ ਨਹੀਂ ਹੋਈ? ਬਸ ਹਟ ਜੂਗਾ ਸਾਰਾ ਕੁਝ ਹੁਣ।
ਜ਼ੁਕਾਮ ਜ਼ੁਕੂਮ ਹਟ ਜੂਗਾ ਨਾਲੇ ਵਧੀਆ।
ਹੁਣ ਨਹੀਂ ਲਵਾਉਂਦਾ।
ਹੁਣ ਨਹੀਂ ਹੁਣ ਆਪਾਂ ਡਾਕਟਰ ਨੂੰ ਘਰੇ ਨਹੀਂ ਵੜਨਾ।
ਹੁਣ ਨਹੀਂ ਲਾਉਣਾ, ਬਸ ਲਾਉਣਾ ਹੀ ਨਹੀਂ ਹੁਣ।
ਮੈਂ ਡਾਕਟਰ ਨੂੰ ਆਵਾਂਗੇ, ਮੈਂ ਘਰੇ ਜਾਈ।
ਹੁਣ ਅੱਕ ਕੇ
ਨਹੀਂ ਪਤਾ।
ਇਹ ਕੀ ਹੈ, ਤੁਹਾਡੇ ਨਹੀਂ, ਇਹ ਸਾਰਿਆਂ ਦਾ ਹੀ ਹਾਲ ਹੈ ਜੀ।
ਹਾਂ,
ਜਿਹਦੇ ਹੋ ਗਈ ਖਾਂਸੀ ਨਹੀਂ ਹਟੀ ਜਾਂਦੀ, ਵਾਇਰਲ ਜਿਹੜਾ ਹੈ ਨਾ,
ਸਾਰਿਆਂ ਦੇ ਹੀ। ਬਹੁਤ
ਸਹੀ ਗੱਲ ਹੈ
ਖਾਂਸੀ ਬਿਲਕੁਲ ਨਹੀਂ ਹਟ ਰਹੀ ਕਿਸੇ ਦੀ ਵੀ।
ਜ਼ਿਆਦਾ ਖਾਂਸੀ।
ਬਾਈ। ਬਾਕੀ ਡਾਕਟਰ ਦਾ ਬਹੁਤ ਬਹੁਤ ਧੰਨਵਾਦ ਜਿਹੜਾ 5 ਮਿੰਟਾਂ 'ਚ ਪਹੁੰਚ ਜਾਂਦਾ ਕਿ ਨਹੀਂ ਵੀ ਆ ਜਾਂਦੇ ਵੀ ਜਦੋਂ ਜਦੋਂ ਫੋਨ ਕਰਦੇ ਨਾ ਆ ਜਾਂਦੇ ਆ, ਹਨਾ। ਬਹੁਤ ਬਹੁਤ ਧੰਨਵਾਦ ਬਾਈ, ਬੱਚੇ ਜੀ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ।
ਇਹ ਕਹਿੰਦਾ ਤੁਸੀਂ ਗਲੋ ਗਲੋ ਨਾ ਉਬਾਲ ਲਓ।
ਸੋ ਗੁਰਮੁਖ ਪਿਆਰਾ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਅੱਜ ਮੇਰੇ ਲੱਗਿਆ ਇੰਜੈਕਸ਼ਨ ਤੇ ਅੱਜ ਮੇਰੀ ਰਿਪੋਰਟ ਆਈ, ਖੂਨ ਕੱਢਿਆ। ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।